ਮੁਖ ਤੋਂ ਮਿੱਠਾ ਬੋਲ ਤੂੰ, ਸਭਨਾ ਦਾ ਸਤਿਕਾਰ ਕਰ। ਬਲਿਹਾਰੀ ਕੁਦਰਤ ਵਸਿਆ, ਤੂੰ ਕੁਦਰਤ ਦੇ ਨਾਲ ਪਿਆਰ ਕਰ, ਕੁਦਰਤ ਦੇ ਨਾਲ ਪਿਆਰ ਕਰ। ਮੁਖ ਤੋਂ ਮਿੱਠਾ ਬੋਲ ਤੂੰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਜੀਤ ਹਰਮਨ। ਦੋਸਤੋ, ਮੈਂ ਪ੍ਰਾਣਾ ਪ੍ਰੋਜੈਕਟ ਵੱਲੋਂ ਪਰਾਲੀ ਨੂੰ ਮਿੱਟੀ ਵਿੱਚ ਮਿਲਾ ਕੇ ਵਾਹੀ ਕਰਨ ਦੀ ਮੁਹਿੰਮ ਦੀ ਸਪੋਰਟ ਕਰਦਾ। ਸੋ ਸਾਰੇ ਕਿਸਾਨ ਵੀਰਾਂ ਨੂੰ ਤੇ ਸਾਰੇ ਪੰਜਾਬੀਆਂ ਨੂੰ ਇਹ ਅਪੀਲ ਵੀ ਕਰਦਾ ਕਿ ਇਸ ਪ੍ਰੋਜੈਕਟ ਦਾ ਹਿੱਸਾ ਬਣੋ। ਇਸ ਦੇ ਨਾਲ ਇੱਕ ਤਾਂ ਜਿਹੜੀ ਧਰਤੀ ਦੀ ਉਪਜਾਊ ਸ਼ਕਤੀ ਵਧੂਗੀ, ਦੂਜਾ ਸਾਡਾ ਵਾਤਾਵਰਣ ਹੈ ਜਿਹੜਾ ਉਹ ਦੂਸ਼ਿਤ ਹੋਣ ਤੋਂ ਅ, ਜਿਹੜਾ ਬਚੂਗਾ। ਆਓ ਆਪਾਂ ਸਾਰੇ ਰਲ ਕੇ ਪ੍ਰਾਣਾ ਪ੍ਰੋਜੈਕਟ ਦੀ ਇਸ ਮੁਹਿੰਮ ਦਾ ਹਿੱਸਾ ਬਣੀਏ ਤੇ ਪੰਜਾਬ ਦੀ ਮਿੱਟੀ ਨੂੰ। ਮੁਖ ਤੋਂ ਮਿੱਠਾ ਬੋਲ ਤੂੰ, ਸਭਨਾ ਦਾ ਸਤਿਕਾਰ ਕਰ। ਬਲਿਹਾਰੀ ਕੁਦਰਤ ਵਸਿਆ, ਤੂੰ ਕੁਦਰਤ ਦੇ ਨਾਲ ਪਿਆਰ ਕਰ, ਕੁਦਰਤ ਦੇ ਨਾਲ ਪਿਆਰ ਕਰ। ਮੁਖ ਤੋਂ ਮਿੱਠਾ ਬੋਲ ਤੂੰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਜੀਤ ਹਰਮਨ। ਦੋਸਤੋ, ਮੈਂ ਪ੍ਰਾਣਾ ਪ੍ਰੋਜੈਕਟ ਵੱਲੋਂ ਪਰਾਲੀ ਨੂੰ ਮਿੱਟੀ ਵਿੱਚ ਮਿਲਾ ਕੇ ਵਾਹੀ ਕਰਨ ਦੀ ਮੁਹਿੰਮ ਦੀ ਸਪੋਰਟ ਕਰਦਾ। ਸੋ ਸਾਰੇ ਕਿਸਾਨ ਵੀਰਾਂ ਨੂੰ ਤੇ ਸਾਰੇ ਪੰਜਾਬੀਆਂ ਨੂੰ ਇਹ ਅਪੀਲ ਵੀ ਕਰਦਾ ਕਿ ਇਸ ਪ੍ਰੋਜੈਕਟ ਦਾ ਹਿੱਸਾ ਬਣੋ। ਇਸ ਦੇ ਨਾਲ ਇੱਕ ਤਾਂ ਜਿਹੜੀ ਧਰਤੀ ਦੀ ਉਪਜਾਊ ਸ਼ਕਤੀ ਵਧੂਗੀ, ਦੂਜਾ ਸਾਡਾ ਵਾਤਾਵਰਣ ਹੈ ਜਿਹੜਾ ਉਹ ਦੂਸ਼ਿਤ ਹੋਣ ਤੋਂ ਅ, ਜਿਹੜਾ ਬਚੂਗਾ। ਆਓ ਆਪਾਂ ਸਾਰੇ ਰਲ ਕੇ ਪ੍ਰਾਣਾ ਪ੍ਰੋਜੈਕਟ ਦੀ ਇਸ ਮੁਹਿੰਮ ਦਾ ਹਿੱਸਾ ਬਣੀਏ ਤੇ ਪੰਜਾਬ ਦੀ ਮਿੱਟੀ ਨੂੰ।